ਸਤਿ ਸ਼੍ਰੀ ਅਕਾਲ ਜੀ। ਮੇਰੀ ਕਵਿਤਾ ਦਾ ਵਿਸ਼ਾ ਹੈ ਪ੍ਰਭਾਤ ਦੀ ਟਿੱਕੀ। ਸੂਰਜ। ਮੈਂ ਟਿੱਕੀ ਪ੍ਰਭਾਤ ਦੀ, ਮੇਰਾ ਨੂਰ ਅਵੱਲਾ, ਧਾਰ ਸੰਧੂਰੀ ਰੰਗ ਮੈਂ ਅੰਬਰ ਵੱਲ ਚੱਲਾਂ। ਮੇਰੀ ਲਾਲੀ ਸੋਹੰਦੀ ਹੈ ਸਰੰਗੀ ਵੇਲੇ, ਮੇਰੀਆਂ ਕਿਰਨਾਂ ਰੇਸ਼ਮੀ ਇਹਦੇ ਰੰਗ ਨਵੇਲੇ। ਜਦ ਮੈਂ ਚੜ੍ਹਦੀ ਅੰਬਰੀਂ ਮੇਰੀ ਸ਼ਾਨ ਅਵੱਲੀ, ਮੈਂ ਅਸਮਾਨੀ ਚਮਕਦੀ ਫਿਰ ਮੱਲੋ ਮੱਲੀ। ਕਈ ਅਰਘ ਮੈਨੂੰ ਦੇਵੰਦੇ ਉੱਠ ਜਾਗ ਸਵੇਰੇ, ਮੈਨੂੰ ਮੱਥਾ ਟੇਕਦੇ ਉਹ ਪਿਆਰੇ ਮੇਰੇ। ਮੇਰੇ ਅੰਦਰ ਉੱਠਦੀਆਂ ਫਿਰ ਕਈ ਤਰੰਗਾਂ, ਮੈਂ ਵੀ ਖੈਰਾਂ ਆਪਣੇ ਸੋਹਣਿਆਂ ਦੀਆਂ ਮੰਗਾਂ। ਦੇ ਅਸ਼ੀਸ਼ ਉਹਨਾਂ ਨੂੰ ਮੈਂ ਮਾਰਾਂ ਲਿਸ਼ਕਾਂ, ਧਰਤੀ ਉੱਤੇ ਪੈਂਦੀਆਂ ਫਿਰ ਮੇਰੀਆਂ ਰਿਸ਼ਮਾਂ। ਇੱਕ ਇੱਕ ਰਿਸ਼ਮ ਮੇਰੀ ਫਿਰ ਮਾਰੇ ਝਲਕਾਰੇ, ਅੱਖਾਂ ਮਲ-ਮਲ ਉੱਠਦੇ ਬੱਚੇ ਬੁੱਢੇ ਸਾਰੇ। ਦਿਨ ਚੜ੍ਹ ਗਿਆ ਆਖ ਕੇ ਫਿਰ ਆਹਰ ਲੱਗਦੇ, ਮੇਰੇ ਆਪੇ ਵਿੱਚੋਂ ਫਿਰ ਦਰਿਆ ਰਹਿਮਤ ਦੇ ਵਗਦੇ। ਮੈਂ ਸਾਰਿਆਂ ਲਈ ਚਮਕਦੀ ਬਣ ਸੋਹਣੀਆਂ ਧੁੱਪਾਂ, ਮੇਰੇ ਕਾਰਨ ਬਦਲਦੀਆਂ ਮੌਸਮ ਤੇ ਰੁੱਤਾਂ। ਫਿਰ ਮੇਰੇ ਪ੍ਰਕਾਸ਼ ਨਾਲ ਜੱਗ ਜਗਮਗ ਕਰਦਾ, ਮੇਰੀ ਹੀ ਧੁੱਪ ਸੇਕਦਾ ਜੱਗ ਠੁਰ-ਠੁਰ ਕਰਦਾ। ਬਿਨਾਂ ਭੇਦ-ਭਾਵ ਵੰਡਾਂ ਰੋਸ਼ਨੀ ਵਿੱਚ ਹਰ ਇੱਕ ਕੋਨੇ, ਮੇਰੀ ਹਰ ਕਿਰਨ ਮੜ੍ਹੀ ਹੋਈ ਵਿੱਚ ਅਸਲੀ ਸੋਨੇ। ਨਵੀਂ ਨਵੇਲੀ ਦੁਲਹਨ ਵਾਂਗ ਅੰਬਰ ਵਿੱਚ ਚੱਲਾਂ, ਮੈਂ ਟਿੱਕੀ ਪ੍ਰਭਾਤ ਦੀ, ਮੇਰਾ ਨੂਰ ਅਵੱਲਾ, ਧਾਰ ਸੰਧੂਰੀ ਰੰਗ ਮੈਂ ਅੰਬਰ ਵੱਲ ਚੱਲਾਂ। ਮੈਂ ਟਿੱਕੀ ਪ੍ਰਭਾਤ ਦੀ, ਮੇਰਾ ਨੂਰ ਅਵੱਲਾ, ਧਾਰ ਸੰਧੂਰੀ ਰੰਗ ਮੈਂ ਅੰਬਰ ਵੱਲ ਚੱਲਾਂ।